ਫਰੀਦਕੋਟ ਦੀ ਰਹਿਣ ਵਾਲੀ ਪੰਜ ਸਾਲ ਦੀ ਸਮਾਇਰਾ, ਜਿਸ ਨੇ ਅਯੋਧਿਆ 'ਚ ਹੋਏ ਨੈਸ਼ਨਲ ਪਰਫਾਰਮਿੰਗ ਆਰਟ ਚੈਂਪੀਅਨਸ਼ਿਪ ਦੋ ਹਜ਼ਾਰ ਚੌਵੀ ਦੇ ਵਿੱਚ ਪੰਜਾਬੀ ਕਲਚਰ ਨੂੰ ਰਿਪਰੈਜ਼ੈਂਟ ਕੀਤਾ, ਗਿੱਧਾ ਪਾਇਆ, ਬੋਲੀਆਂ ਪਾਈਆਂ ਤੇ ਗੋਲਡ ਮੈਡਲ ਹਾਸਲ ਕੀਤਾ। ਜੀ ਹਾਂ, ਗੋਲਡ ਮੈਡਲ ਹਾਸਲ ਕਰਕੇ ਗੋਲਡ ਮੈਡਲਿਸਟ ਬਣ ਚੁੱਕੀ ਹੈ ਪੰਜ ਸਾਲ ਦੀ ਫਰੀਦਕੋਟ ਦੀ ਰਹਿਣ ਵਾਲੀ ਸਮਾਇਰਾ। ਤਾਂ ਦੱਸ ਦਈਏ ਕਿ ਸਮਾਇਰਾ ਹੁਣ ਨੇਪਾਲ ਦੇ ਵਿੱਚ ਆਪਣਾ ਹੁਨਰ ਦਿਖਾਉਣ ਲਈ ਬਿਲਕੁਲ ਤਿਆਰ ਹੈ। ਤਾਂ ਬੇਟੀ ਨੂੰ ਵਿਦੇਸ਼ ਦੇ ਵਿੱਚ ਉਸਦੀ ਮਾਂ ਜੱਜ ਤਾਂ ਜ਼ਰੂਰ ਬਣਨਾ ਚਾਹੁੰਦੀ ਸੀ, ਰਿਪੀਟ। ਤਾਂ ਬਿਲਕੁਲ ਸਮਾਇਰਾ ਦੀ ਮਾਂ ਵਿਦੇਸ਼ ਦੇ ਵਿੱਚ ਆਪਣੀ ਬੇਟੀ ਨੂੰ ਜੱਜ ਬਣਦੇ ਹੁੰਦੇ ਦੇਖਣਾ ਚਾਹੁੰਦੀ ਸੀ, ਪਰ ਹੁਣ ਵੀ ਉਸ ਨੂੰ ਆਪਣੀ ਬੇਟੀ ਦੇ ਉੱਤੇ ਮਾਣ ਮਹਿਸੂਸ ਹੋ ਰਿਹਾ। ਦੱਸਦੀ ਕਿ ਜ਼ਿਲ੍ਹਾ ਲੈਵਲ ਤੋਂ ਸਟੇਟ ਲੈਵਲ ਤੱਕ ਤੇ ਹੁਣ ਨੈਸ਼ਨਲ ਲੈਵਲ ਤੱਕ ਪੰਜ ਸਾਲ ਦੀ ਉਮਰ ਦੇ ਵਿੱਚ ਸਮਾਇਰਾ ਨੇ ਇਤਿਹਾਸ ਰਚ ਦਿੱਤਾ। ਤਾਂ ਬਿਲਕੁਲ ਪੰਜ ਸਾਲ ਦੀ ਕੁੜੀ ਜੋ ਅਯੋਧਿਆ ਦੇ ਵਿੱਚ ਹੋਏ National Performing and Art Championship ਦੇ ਵਿੱਚ ਪੰਜਾਬੀ ਕਲਚਰ, ਗਿੱਧਾ ਤੇ ਬੋਲੀਆਂ ਨੂੰ ਰਿਪਰੈਜ਼ੈਂਟ ਕੀਤਾ, ਪੰਜਾਬੀ ਤੇਵਰ ਦਿਖਾਏ ਨੇ ਤੇ ਜਿੱਤ ਹਾਸਲ ਕੀਤੀ ਹੈ, ਗੋਲਡ ਮੈਡਲ ਆਪਣੇ ਨਾਮ ਕੀਤਾ ਤੇ ਇਸ ਤੋਂ ਇਲਾਵਾ ਪੰਜ ਫੁੱਟ ਵੱਡੀ ਟਰੋਫੀ ਤੇ ਸਨਮਾਨ ਪੱਤਰ ਵੀ ਉਸਨੇ ਹਾਸਲ ਕੀਤੇ ਨੇ। ਤੇ ਇੰਨੀ ਛੋਟੀ ਜਿਹੀ ਉਮਰ ਦੇ ਵਿੱਚ ਕਿੰਨੀਆਂ ਉੱਚੀਆਂ ਬੁਲੰਦੀਆਂ ਛੋਹੀਆਂ ਨੇ, ਤੇ ਇੱਕ ਵਾਰ ਉਹਨਾਂ ਦਾ ਕੀ ਕਹਿਣਾ ਹੈ, ਆਓ ਤੁਸੀਂ ਵੀ ਸੁਣ ਲਓ।
ਮੇਰਾ ਨਾਮ ਸਮਾਇਰਾ ਹੈ। ਮੈਂ ਯੂਕੇਜੀ ਕਲਾਸ ਵਿੱਚ ਪੜ੍ਹਦੀ ਹਾਂ। ਮੈਂ ਫਰੀਦਕੋਟ ਸੇ ਆਇਆ। ਮੇਰੀ ਉਮਰ ਹੈ ਪੰਜ ਸਾਲ। ਆ ਜਾਓ ਨੀ ਆ ਜਾਓ, ਆਪਾਂ ਵੀ ਲੱਗੇ ਆ, ਐਵੇਂ ਗੜੇ ਖੜੀਆਂ ਲੱਸੀ ਕਰਾਈ ਜਾਣੀ ਆ। ਆਹੋ ਲੱਗੀ ਜੀਜੀ ਕੁੜੀ ਨੇ ਪਾਇਆ ਬੜਾ ਸ਼ੋਰ, ਵੇਖ ਵੇਖ ਮੁੰਡਿਆਂ ਨੂੰ ਚੜੀ ਜਾਵੇ ਲੋਰ। ਲੱਗਦੀ ਜੀ ਕੁੜੀਆਂ ਨੇ ਪਾਇਆ ਬੜਾ ਸ਼ੋਰ, ਵੇਖ ਵੇਖ ਮੁੰਡਿਆਂ ਨੂੰ ਚੜੀ ਜਾਵੇ ਲੋਰ। ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਮੈਨੂੰ ਇਸ ਸਟੇਜ ਤੇ ਮੌਕਾ ਦਿੱਤਾ ਹੈ।
ਇੱਕ ਹੋਰ ਸੁਣਾਓ, ਇੱਕ ਹੋਰ ਸੁਣਾਓ।
ਪੈਂਦਾ ਸ਼ੂਨਯ ਗਾਤਾ ਹੈ ਨੀ ਪੈਂਦਾ ਸ਼ੂਨਯ ਗਾਤਾ, ਪੈਂਦਾ ਸ਼ੂਨਯ ਗਾਤਾ ਹੈ ਨੀ ਪੈਂਦਾ ਸ਼ੂਨਯ ਗਾਤਾ, ਜਦੋਂ ਗਿੱਧੇ ਵਿੱਚ ਪਾ ਕੇ ਮੈਂ ਪੰਜੇਬ ਨੱਚਦੀ, ਜੱਦੀ ਉੱਚੀ ਲੰਬੀ ਹੋਏ, ਜੱਦੀ ਉੱਚੀ ਲੰਬੀ ਗਿੱਧੇ ਵਿੱਚ ਬੜਾ ਜੱਚਦੀ, ਜੱਦੀ ਉੱਚੀ ਲੰਬੀ ਹੋਏ, ਜੱਦੀ ਉੱਚੀ ਲੰਬੀ ਗਿੱਧੇ ਵਿੱਚ ਬੜਾ ਜੱਚਦੀ, ਜੱਦੀ ਉੱਚੀ ਲੰਬੀ ਹੋਏ।
ਨਾਣੇ ਤੇ ਕਪੱਤੜੀ ਨੇ ਲੁੱਤੀਆਂ ਲਾਈਆਂ, ਨਾਣੇ ਤੇ ਕਪੱਤੜੀ ਨੇ ਲੁੱਤੀਆਂ ਲਾਈਆਂ, ਤੇਰੀਆਂ ਤੇ ਮੇਰੀਆਂ ਪੈ ਗਈਆਂ ਲੜਾਈਆਂ, ਤੇਰੀਆਂ ਤੇ ਮੇਰੀਆਂ ਪੈ ਗਈਆਂ ਲੜਾਈਆਂ, ਤਾਜੇ ਫੁਲਕੇ ਪਕਾਵਾਂ, ਹੱਥੀਂ ਆਪਣੇ ਖਾ ਲਵਾਂ। ਤਾਜੇ ਫੁਲਕੇ ਪਕਾਵਾਂ, ਹੱਥੀਂ ਆਪਣੇ ਖਾ ਲਵਾਂ। ਹੱਥ ਜੋੜ ਕੇ ਮੈਂ ਤੈਨੂੰ ਸਮਝਾਵਾਂ, ਪੀੜ੍ਹੇ ਉੱਤੇ, ਵੇ ਪੀੜ੍ਹੇ ਉੱਤੇ ਬਹਿ ਜਾ ਢੋਲਣਾ, ਤੈਨੂੰ ਚੱਲ ਪੱਕੀਆਂ ਦੀ ਲਾਵਾਂ। ਪੀੜ੍ਹੇ ਉੱਤੇ ਬਹਿ ਜਾ ਢੋਲਣਾ, ਤੈਨੂੰ ਚੱਲ ਪੱਕੀਆਂ ਦੀ ਲਾਵਾਂ। ਪੀੜ੍ਹੇ ਉੱਤੇ ਬਹਿ ਜਾ ਢੋਲਣਾ, ਤੈਨੂੰ ਚੱਲ ਪੱਕੀਆਂ ਦੀ ਲਾਵਾਂ। ਪੀੜ੍ਹੇ ਉੱਤੇ। ਲੁਧਿਆਣੇ ਲੁਧਿਆਣ ਕੇ ਗਿਣਦੇ, ਲੁਧਿਆਣੇ ਲੁਧਿਆਣ ਕੇ ਗਿਣਦੇ, ਟੁਕੜੂ ਬਲੈਤੀ ਪਾਵੇ ਭਰਾ ਜੀ ਟੱਟੂ, ਟੱਟੂ ਭੰਗੜਾ ਪਾਵੇ ਭਰਾ ਜੀ ਟੱਟੂ, ਟੱਟੂ ਭੰਗੜਾ ਪਾਵੇ ਭਰਾ ਜੀ ਟੱਟੂ।
ਕੀ ਨਾਂ ਹੈ ਤੁਹਾਡਾ ਜੀ?
ਮੇਰਾ ਨਾਮ ਜੋਤੀ ਹੈ।
ਤੁਸੀਂ ਬੱਚੇ ਬਾਰੇ ਦੱਸੋ, ਕਿਸ ਤਰ੍ਹਾਂ ਦੇ ਪਰਫਾਰਮੈਂਸ ਹੈ, ਕਿਹੜੇ ਗੇਮ 'ਚ ਇਹ ਗਈ ਸੀ ਔਰ ਕੀ ਉਪਲਬਧੀ ਹਾਸਲ ਕਰਕੇ ਆਏ?
ਇਹ ਪੰਜਾਬੀ ਲੋਕ ਗਿੱਧਾ ਨੂੰ ਪੰਜਾਬੀ ਲੋਕ ਗਿੱਧੇ ਨੂੰ ਰੀਪ੍ਰਜੈਂਟ ਕਰਦੀ ਹੈ ਕਿ ਆਪਾਂ ਆਪਦੇ ਪੰਜਾਬੀ ਕਲਚਰ ਨੂੰ ਵੀ ਪ੍ਰਮੋਟ ਕਰਦੇ ਹਾਂ। ਇਹਦੀ ਨੈਸ਼ਨਲ ਵਾਸਤੇ ਸਿਲੈਕਸ਼ਨ ਹੋਈ ਸੀ ਯੂਪੀ 'ਚ ਅਯੋਧਿਆ ਦੇ ਵਿੱਚ। ਉੱਥੇ ਸਾਰੀਆਂ ਸਟੇਟਸ ਦੇ ਬੱਚੇ ਆਏ ਸੀਗੇ। ਜੀ ਜੀਰੋ ਮਤਲਬ ਜੀਰੋ ਤੋਂ ਲੈ ਕੇ ਅੱਠ ਸਾਲ ਦੇ ਬੱਚਿਆਂ ਦਾ ਕੰਪੀਟੀਸ਼ਨ ਹੋਇਆ ਸੀ। ਸਾਰੀਆਂ ਸਟੇਟਸ ਦੇ ਵਿੱਚੋਂ ਇਹ ਪੰਜਾਬ ਨੂੰ ਰੀਪ੍ਰਜੈਂਟ ਕਰਕੇ ਅਤੇ ਜਿੱਤ ਕੇ ਲੈ ਕੇ ਆਈ ਆਪਦਾ ਗੋਲਡ ਮੈਡਲ। ਹੁਣ ਇਹਦੀ ਇੰਟਰਨੈਸ਼ਨਲ ਲੈਵਲ 'ਤੇ ਸਿਲੈਕਸ਼ਨ ਹੋਈ ਹੈ।
ਕੀ ਕੁਝ ਪੇਸ਼ ਕੀਤਾ ਸੀ ਇਹਨੇ?
ਇਹਨੇ ਸਿਰਫ ਗਿੱਧਾ, ਬੋਲੀਆਂ ਬੋਲੀਆਂ ਦੇ ਆਪਣਾ ਪੰਜਾਬੀ ਕਲਚਰ, ਜਿਵੇਂ ਪਰਾਤ, ਘੜਾ, ਸਭ ਕੁਛ ਉਹ ਵਾਲੇ ਪ੍ਰੋਪਸ ਯੂਜ਼ ਕਰਕੇ ਇਹਨੇ ਪੰ- ਗਿੱਧੇ ਬੋਲੀਆਂ 'ਤੇ ਗਿੱਧਾ ਕੀਤਾ ਸੀ।
ਉੱਥੇ ਦੇ ਲੋਕਾਂ ਨੂੰ ਪੰਜਾਬੀ ਸਮਝ ਆਈ ਸੀ? ਉਹਨਾਂ ਦਾ ਰਿਐਕਸ਼ਨ ਕੀ ਸੀਗਾ ਪਹਿਲਾਂ ਪੰਜਾਬੀ ਸੁਣ ਕੇ?
ਚਾਹੇ ਉਹਨਾਂ ਨੂੰ ਸਮਝ ਆਈ ਚਾਹੇ ਨਹੀਂ ਆਈ, ਉਹ ਸਾਰੇ ਬਹੁਤ ਜ਼ਿਆਦਾ ਹੀ ਖੁਸ਼ ਸੀਗੇ, ਬਹੁਤ ਜ਼ਿਆਦਾ ਖੁਸ਼ ਸੀਗੇ। ਸਾਰਿਆਂ ਨੇ ਕਲੈਪਿੰਗ ਕੀਤੀ। ਉਹਨਾਂ ਨੇ ਕਿਹਾ ਤੁਹਾਡੇ ਬੱਚੇ ਨੇ ਬਹੁਤ ਸੋਹਣਾ ਡਾਂਸ ਕੀਤਾ ਗਾ।
ਤੇ ਅਗਲੀ ਤਿਆਰੀ ਕੀ ਹੈ?
ਅਗ ਅਗਲੀ ਹੁਣ ਜਿਵੇਂ ਅੱਠ ਸਤੰਬਰ ਨੂੰ ਇਹਦਾ ਡਿਸਟ੍ਰਿਕਟ ਲੈਵਲ 'ਤੇ ਲੁਧਿਆਣੇ ਹੋਣਾ, ਉਸ ਤੋਂ ਬਾਅਦ ਪੱਚੀ ਛੱਬੀ ਨੂੰ ਇਹਦਾ ਨੈਸ਼ਨਲ ਲੈਵਲ 'ਤੇ ਸ਼ਿਮਲੇ ਕੰਪੀਟੀਸ਼ਨ ਹੈ, ਅੰਬਾਲੇ ਹੈ। ਇੰਟਰਨੈਸ਼ਨਲ ਦੀ ਹਜੇ ਡੇਟ ਨਹੀਂ ਫਾਈਨਲ ਹੋਈ ਹੈਗੀ, ਜਦੋਂ ਡੇਟ ਆ ਗਈ ਉਹ ਨੇਪਾਲ ਹੋਣਾ ਇੰਟਰਨੈਸ਼ਨਲ ਲੈਵਲ 'ਤੇ।
ਤੇ ਬੇਟੀ ਤੁਹਾਡੀ ਇਕੱਲੀ ਹੈ?
ਨਹੀਂ, ਮੇਰਾ ਬੇਟਾ ਵੀ ਹੈ। ਬੇਟਾ ਮੇਰਾ ਇਲੈਵਨ ਗਿਆਰਾਂ ਸਾਲ ਦਾ ਮੁੰਡਾ ਮੇਰਾ ਅਤੇ ਪੰਜ ਸਾਲ ਦੀ ਗੁੜੀਆ। ਪਰ ਗੁੜੀਆ ਇਹ ਆਪਣੇ ਕੰਮ ਆਪੇ ਕਰਵਾ ਲੈਂਦੀ ਹੈ। ਜੇ ਆਪਾਂ ਕਹੀਏ ਕਿ ਤੂੰ ਸਕੂਲ ਨਾ ਜਾ, ਚੱਲ ਕੋਈ ਨਾ, ਸਾਨੂੰ ਅੱਜ ਕੰਮ ਹੈ ਤੇ ਛੁੱਟੀ ਮਾਰ ਲੈ, ਕਿਉਂਕਿ ਨਹੀਂ ਮੈਂ ਸਕੂਲ ਜਾਣਾ ਹੀ ਜਾਣਾ। ਡਾਂਸ ਕਲਾਸ ਤੋਂ ਛੁੱਟੀ ਮਾਰ ਲੈ, ਚਲੋ ਮੈਮ ਵੀ ਛੁੱਟੀ ਕਰ ਦੇਣਗੇ। ਮੈਮ ਨੇ ਛੁੱਟੀ ਕੀਤੀ, ਇਹਨੇ ਰੋਣਾ ਹੀ ਰੋਣਾ ਕਿ ਮੈਨੂੰ ਡਾਂਸ ਕਲਾਸ ਛੱਡ ਕੇ ਆਓ। ਅਤੇ ਇਹ ਆਪਣੇ ਕੰਮ ਖੁਦ ਕਰਵਾਉਂਦੀ ਹੈ। ਜੇ ਅਸੀਂ ਇਹਨੂੰ ਕਵਾਂਗੇ ਤਾਂ ਸਕੂਲ ਦਾ ਕੰਮ ਕਰ ਲੈ, ਇਹਨੇ ਕਹਿਣਾ ਨਹੀਂ ਨਹੀਂ, ਮੈਂ ਆਪੇ ਕਰ ਲਊ, ਮੈਨੂੰ ਕੰਮ ਨਾ ਪਾ ਕੇ ਦਿਓ ਤੁਸੀਂ। ਸਭ ਤੋਂ ਵੱਧ ਮਤਲਬ ਕਿ ਇਹਦੇ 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 ਗ੍ਰੈਂਡਫਾਦਰ, ਗ੍ਰੈਂਡਮਦਰ, ਇਹਦੇ ਪਾਪਾ ਦਾ ਮੈਂ thanks ਕਰਦੀ ਹਾਂ, ਹੈ ਨਾ। ਸਾਡਾ ਪਿੰਡ ਬਿੱਲੇ ਵਾਲਾ ਹੈ, ਬਿਲਕੁਲ ਰੂਰਲ ਏਰੀਆ ਅਤੇ ਪਰ ਉਹਨਾਂ ਨੇ ਸਾਨੂੰ ਕਦੇ ਵੀ ਮਨ੍ਹਾ ਨਹੀਂ ਕੀਤਾ ਕਿ ਤੁਸੀਂ ਇਸ ਲਾਈਨ ਨੂੰ ਨਾ ਚੁਣੋ ਜਾਂ ਤੁਸੀਂ ਕੁੜੀਆਂ ਨੂੰ ਲੈ ਕੇ ਕਿਤੇ ਜਾਣਾ ਨਹੀਂ।
ਅ- ਅੱਜ ਬੇਟੀ ਹੋਣ ਦਾ ਪੱਕਾ ਮਹਿਸੂਸ ਕਰ ਰਹੇ ਹੋ?
ਹਾਂਜੀ ਹਾਂਜੀ, ਮੈਨੂੰ ਤਾਂ ਬਹੁਤ ਫਖਰ ਆ ਆਪਦੀ ਬੇਟੀ 'ਤੇ, ਬੜਾ ਮਾਣ ਮਹਿਸੂਸ ਕਰਦੀ ਹਾਂ।
ਕੀ ਕੀ ਬਣਨਾ ਦੇਖਣਾ ਚਾਹੁੰਦੇ ਹੋ?
ਮੇਰੀ ਤਾਂ ਡਿਮਾਂਡ ਇਹ ਹੈ ਕਿ ਮੈਂ ਇਹਨੂੰ ਵੈਸੇ ਇਹ ਇਹਦੇ ਮਤਲਬ ਕਿ ਪੰਜਾਬੀ ਕਲਚਰ ਨੂੰ ਪ੍ਰਮੋਟ ਕਰੇ, ਪਰ ਗਿੱਧੇ ਦੇ ਨਾਲ ਨਾਲ ਮੈਂ ਇਹਨੂੰ ਜੱਜ ਬਣਾਉਣਾ। ਮੈਨੂੰ ਐ ਕਿਸੇ ਫੋਰਨ ਕੰਟਰੀ ਦੇ ਵਿੱਚ ਇਹ ਜੱਜ ਲੱਗੇ ਜਾ ਕੇ।